ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਡਰਗ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਦੋ ਬੜੇ ਨਟੋਰੀਅਸ ਸਮਗਲਰ ਫੜੇ ਹੈ ਔਰ 10 ਕਿਲੋ ਹਿਰੋਇਨ ਤੇ ਇੱਕ ਟੋヨタ ਇਟਿਓਸ ਗੱਡੀ ਫੜੀ ਗਈ ਹੈ ਇਹਨਾਂ ਦਾ ਜਿਹੜਾ ਪਿਛੋਕੜ ਹੈਗਾ ਸੁਖਦੇਵ ਸਿੰਘ ਜਿਹੜਾ ਮੇਨ ਸਮਗਲਰ ਹੈ ਇਹ ਤਲਵੰਡੀ ਭਾਰਤ ਜਿਹੜਾ ਪਿੰਡ ਹੈ ਡਿਸਟ੍ਰਿਕਟ ਬਟਾਲਾ ਕੋ ਦੇ ਵਿੱਚ ਪੈਂਦਾ ਹੈ ਉਹ ਉਮਰ ਦੀ 60 ਸਾਲ ਹੈ ਇਦੇ ਖਿਲਾਫ ਪਹਿਲਾਂ ਵੀ 4 ਕੇਸ ਦਰਜ ਨੇ ਜੇ ਆਪਾਂ ਦੇਖੀ ਅਟੈਂਪਟ ਟੂ ਮਰਡਰ ਮਰਡਰ ਪਾਸਪੋਰਟ ਐਕਟ ਆਰਮਜ਼ ਐਸ ওসি ਅਮਰਸਰ ਦੇ ਵਿੱਚ ਲੁਧਿਆਣਾ ਰੂਰਲ ਦੇ ਵਿੱਚ ਤੇ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਔਰ ਜੁਜਾੜਾ ਹਵਤਾਰਤਾਰੀ ਹੈ ਇਹ ਬਗੜੀਆ ਦਾ ਰਹਿਣ ਵਾਲਾ ਅਮਰਸਰ ਰੂਰਲ 48 ਸਾਲ ਦੀ ਉਮਰ ਹੈ ਟੈਕਸੀ ਡਰਾਈਵਰ ਦਾ ਕੰਮ ਕਰਦਾ ਪੰਜ ਕੇਸ ਇਹਦੇ ਖਿਲਾਫ ਵੀ ਹੈ ਅਟੈਂਪਟ ਟੂ ਮਰਡਰ ਮਰਡਰ ਪਾਸਪੋਰਟ ਐ ਤਰਨਤਾਂ ਤੇ ਇਵਨ ਮੁਹੱਲੀ ਵਿਤਕਵੀਰ ਦੇ ਖਿਲਾਫ ਪਰਚੇ ਦਰਜ ਨੇ ਐਨਡੀਪੀਐਸ ਦੇ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋਈ ਮੂਲੇਚੱਕ ਚ ਹੋਈ ਹੈ ਡਰੇਨ ਦੇ ਕੋਲੋਂ ਗੇਟ ਕੀਮਾ ਚ ਤੇ 9 ਸਾਲ ਤੋਂ ਤਕਰੀਬਨ ਇਨਵੋਲਡ ਨੇ ਜੇ ਇਹਨਾਂ ਦਾ ਪਿਛੋਕੜ ਦੇਖੀ ਆਪਾਂ ਤਾਂ ਸੁਖਦੇਵ ਸਿੰਘ ਜਿਹੜਾ ਬਠਿੰਡਾ ਜੇਲ੍ਹ ਤੋਂ ਆਇਆ 18 ਅਕਤੂਬਰ 2023 ਨੂੰ ਔਰ ਅਫਤਾਰ ਦੀ ਬੇਲ ਹੋਈ ਹੈ ਬਠਿੰਡਾ ਜੇਲ੍ਹ ਤੋਂ ਆਇਆ ਵੀ 4 ਸਤੰਬਰ 2024 ਸੋ ਸਾਡੀ ਜਿਹੜੀ ਟੀਮ ਹੈ ਡੀਸੀਪੀ ਇਨਵੈਸਟੀਗੇਸ਼ਨ ਏਡੀਸੀਪੀ ਨਵਜੋਤ ਜੀ ਏਸੀਪੀ ਕੁਲਦੀਪ ਔਰ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਬੜਾ ਵਧੀਆ ਕਾਮਯਾਬੀ ਇਹਦੇ ਚ ਕੀਤੀ ਹੈ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਔਰ ਜਦੋਂ ਇਹਨਾਂ ਦਾ ਪਿਛੋਕੜ ਦੇਖਿਆ ਗਿਆ ਤਾਂ 2014 ਤੇ 15 ਦੇ ਵਿੱਚ ਇਨਾਂ ਦੇ ਵਿੱਚ ਖਿਲਾਫ ਐਸਓਸੀ ਅੰਮ੍ਰਿਤਸਰ ਵੱਲੋਂ ਇਹ ਤਕਰੀਬਨ 9.5 ਕਿਲੋ ਹਿਰੋਇਨਾਂ ਨੇ ਮੰਗਵਾਈ ਸੀ ਜਿਹਨੂੰ ਲੈ ਕੇ ਦੋ ਪਾਕਿਸਤਾਨੀ ਆਏ ਸੀ ਸਮਗਲਰ ਜੋ ਕਿ ਸ਼ੇਖੂਪੁਰਾ ਤੇ ਨਾਨੋਵਾਲ ਦੇ ਰਹਿਣ ਵਾਲੇ ਆਕਿਬ ਤੇ ਰਹੀਫ ਰਫੀਕ ਉਹ ਦੋਨੋਂ ਵੀ ਹੁਣ ਇੰਡੀਆ ਦੀ ਜੇਲ੍ਹ ਚ ਬੰਦ ਨੇ ਉਦੋਂ ਬਾਕੀ ਇਹਨਾਂ ਨੇ ਹਿਰੋਇਨ ਜਿਹੜੀ ਵੇਚ ਚੁੱਕੇ ਸੀ ਜਦੋਂ ਫੜੇ ਗਏ 2.5 ਕਿਲੋ ਤੇ 65 ਲੱਖ ਰੁਪਇਆ ਉਦੋਂ ਬਰਾਮਦ ਹੋਇਆ ਸੀ ਸੋ ਕਾਫੀ ਧੇਰ ਤੋਂ ਇਹ ਵੈਲ ਇੰਟਰਨੈਟ ਨੇ ਪਾਕਿਸਤਾਨ ਦੇ ਨੈਟਵਰਕ ਨਾਲ ਜਿਹੜੀ ਮੁੱਢਲੀ ਪੁੱਛਕਿਛ ਗੱਲ ਸਾਹਮਣੇ ਆਈ ਹੈ ਹੁਣ ਕਿ ਡਰੋਨ ਦੀਆਂ ਸੌਟੀਆਂ ਇਹਨਾਂ ਨੇ ਪਿਛਲੇ 3-4 ਦਿਨ ਤੋਂ ਹੀ 4 ਦੇ ਕਰੀਬ ਸੌਟੀਆਂ ਦੇ ਵਿੱਚ ਇਹ 10 ਕਿਲੋ ਸਮਾਨ ਵੱਖ-ਵੱਖ ਸੌਟੀ ਚ ਆਇਆ ਔਰ ਇਹਨਾਂ ਨੇ ਮੁੜ ਕੇ ਆਪਣੇ ਅੱਗੇ ਨੈਟਵਰਕ ਤੇ ਵੇਚਣਾ ਸੀ ਜਿਹੜੀ ਨੈਕਸਟ ਸਟੇ ਦੇ ਵਿੱਚ ਇਨਵੈਸਟੀਗੇਸ਼ਨ ਹੈ ਉਹ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਔਰ ਜਿਹੜੇ ਇਹਨਾਂ ਦੇ ਕੋਰੀਅਰ ਰਸੀਵਰ ਔਰ ਅੱਗੇ ਜਿਨ੍ਹਾਂ ਨੂੰ ਇਹ ਵੇਚਦੇ ਆ ਉਹ ਸਾਰਾ ਨੈਟਵਰਕ ਜਿਹੜਾ ਉੱਤੇ ਇਨਵੈਸਟੀਗੇਸ਼ਨ ਕੀਤੀ ਜਾਏਗੀ ਸਰ ਇੱਕ ਨੋਟੋਰੀਅਸ ਜਿਹੜਾ ਗੈਂਗ ਤੁਹਾਨੂੰ ਦੱਸਦੇ ਹੋ ਕਿਵੇਂ ਉਹ ਕਾਰਜਾਂ ਨਾਲ ਜੇਲ੍ਹ ਝੋਤੇ ਬਾਵਜੂਦ ਵੀ ਬਾਹਰ ਆ ਕੇ ਵੀ ਇਹ ਕੰਮ ਕਰ ਰਹੇ ਦੇਖੋ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਫਾਈਨੈਂਸ਼ੀਅਲ ਜਿਹੜੀ ਲurement ਹੈ ਉਹ ਬੰਦੇ ਨੂੰ ਪੈਸੇ ਦੀ ਹਵਸ ਜਿਹੜੀ ਹੈ ਉਹ ਇਸ ਕੰਮ 'ਚ ਲੈ ਕੇ ਜਾਂਦੀ ਹੈ ਔਰ ਲਗਾਤਾਰ ਜਿਹੜੀ ਕੋਸ਼ਿਸ਼ ਹੋ ਰਹੀ ਹੈ ਕ੍ਰਾਸ ਬਾਰਡਰ ਉਹ ਆਪਾਂ ਦੇਖ ਹੀ ਰਹੇ ਹਾਂ ਔਰ ਇਹਨਾਂ ਦੇ ਅੱਗੇ ਜਿਹੜੇ ਯੂਥ ਨੇ ਕਿਉਂਕਿ ਉਹ ਕਿਸੇ ਨਾ ਕਿਸੇ ਚਾਂਸੇ 'ਚ ਆ ਜਾਂਦੇ ਨੇ ਯੰਗਸਟਰਸ ਨੇ ਉਹ ਕਰੀਅਰ ਦਾ ਕੰਮ ਕਰਨ ਲੱਗ ਜਾਂਦੇ ਨੇ ਤੇ ਵੱਡੇ ਸਮਗਲ ਜਿਹੜੇ ਆਪਣੇ ਮਨਸੂਬਿਆਂ 'ਚ ਕਾਮਯਾਬ ਹੁੰਦੇ ਰਹਿੰਦੇ ਨੇ ਇਹ ਵੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਆ ਕਿ ਪਹਿਲਾਂ ਕੁਝ ਕਨਸਾਈਨਮੈਂਟ 'ਚ ਇਹਨਾਂ ਨੇ ਵੈਪਨ ਵੀ ਮੰਗਾਏ ਆ ਸੋ ਬੇਸਿਕਲੀ ਇਹਦਾ ਚੈਨਲ ਹੈ ਪਾਕਿਸਤਾਨ ਤੋਂ ਬਾਰਡਰ ਦੇ ਵੱਲ ਕੁਝ ਡਰਗ ਐਂਡ ਆਮ ਤੌਰ 'ਤੇ ਦੀ ਇਨਫਿਲਟ੍ਰੇਸ਼ਨ ਹੁੰਦੀ ਹੈ ਔਰ ਜਿਵੇਂ ਤੁਹਾਨੂੰ ਮੈਂ ਪਹਿਲਾਂ ਸ਼ੇਅਰ ਕੀਤਾ ਕਿ ਲੈਂਡ ਰੂਟ ਤੋਂ ਜਿਹੜਾ ਰਿਵਰਾਈਨ ਰੂਟ ਹੈ ਉੱਥੋਂ ਅੱਗੇ ਫਿਜ਼ੀਕਲ ਕ੍ਰੋਸਿੰਗ ਕਰਕੇ ਵੀ ਪਾਕਿਸਤਾਨ ਸਮਗਲਰ ਆਏ ਆ ਸੋ ਇਹ ਬੇਸਿਕਲੀ ਫਾਈਨੈਂਸ਼ੀਅਲ ਐਂਗਲ ਹੀ ਸਾਰਾ ਇਹਦੇ ਚ ਇੰਪੋਰਟੈਂਟ ਹੈ ਔਰ ਮੈਨੂੰ ਉਮੀਦ ਹੈ ਕਿ ਬਾਕੀ ਵੀ ਜਿਹੜੇ ਇਹਨਾਂ ਦੇ ਹੋਰ ਨੈਟਵਰਕ ਹੈ ਉਹ ਵੀ ਅਸੀਂ ਬੱਸ ਕਰਾਂਗੇ ਇਹਨਾਂ ਦਾ ਪਰ ਵੇਚਣ ਦਾ ਡਾਇਰੈਕਟ ਵੀ ਫਿਰ ਉਸ ਲੈਵਲ ਦਾ ਹੀ ਹੋਏਗਾ ਬਿਲਕੁਲ ਹੋਏਗਾ ਜੀ ਔਰ ਜਿਹੜਾ ਹਵਾਲਾ ਤੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦਾ ਪਾਰਟ ਹੈ ਮੈਂ ਤਾਂ ਹੀ ਪਹਿਲਾਂ ਮੈਂਸ਼ਨ ਕੀਤਾ ਕੋ ਵੀ ਇਸੇ ਤਰ੍ਹਾਂ ਦਾ ਹੀ ਮਤਲਬ ਵਾਈਡ ਸਪਰੈਡ ਹੋਣ ਦੀ ਉਮੀਦ ਹੈ ਜਿਹੜੇ ਲੋਕਾਂ ਨੂੰ ਇਹ ਦਿੰਦੇ ਹੋਣਗੇ ਗਾੜੀ ਇਹਨਾਂ ਦੇ ਸਪਲਾਈਰ ਵੀ ਫਿਰ ਹੋਣਗੇ ਜਿਹੜੇ 10 ਕਿਲੋ ਦੇਖੋ ਸਾਰਾ ਹੀ ਨੈਟਵਰਕ ਆਏਗਾ ਜੀ ਇਟ ਇਨਕਲੂਡ ఎవਰੀਥਿੰਗ ਤੇ ਮੈਂ ਇਹਨੂੰ ਬੜੀ ਅੱਛੀ ਇੱਕ ਬ੍ਰੇਕਥਰੂ ਮੰਨਦਾ ਕਿਉਂਕਿ ਐਡੀ ਵੱਡੀ ਕੁਆਂਟੀਟੀ ਹੈ ਮੈਨਸ ਸਮਗਲਰਸ ਨੇ ਇਨ ਟੱਚ ਨੇ ਔਰ ਜੇਲ੍ਹ ਚੋਂ ਆ ਕੇ ਵੀ ਆਪਣੀਆਂ ਐਕਟੀਵਿਟੀਆਂ ਜਾਰੀ ਰੱਖ ਰਹੇ ਨੇ ਇਸ ਇਲੈਕਸ਼ਨ ਦੇ ਦੌਰਾਨ ਵੀ ਗੱਲ ਤੇ ਐਕਸ਼ਨ ਸੀ ਇਸ ਦੌਰਾਨ ਫਿਰ ਪੁਲਿਸ ਦੀ ਇੱਕ ਟੀਮ ਇੱਧਰ ਲੱਗੀ ਸੀ ਕਿਉਂਕਿ ਤੋਂ ਆਏ ਤੁਹਾਡਾ ਇਲੈਕਸ਼ਨ ਕਰਵਾਉਣ ਵਾਲੇ ਨੇ ਧਿਆਨ ਸੀਗਾ ਫਿਰ ਦੇਖੋ ਜੀ ਪੁਲਿਸ ਦਾ ਮਲਟੀਫੇਰਸ ਕੰਮ ਹੁੰਦਾ ਹੈ ਪੁਲਿਸ ਕਦੇ ਵੀ ਇਹ ਨਹੀਂ ਕਹਿ ਸਕਦੀ ਕਿ ਅਸੀਂ ਇੱਕੋ ਕੰਮ 'ਚ ਮਸਰੂਫ ਆ ਸਾਡਾ ਕੰਮ ਹੈ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਉਹਦੇ 'ਚ ਲੱਗੇ ਹੀ ਰਹਿਣੇ ਆ ਸੋ ਆਈ ਏਮ ਵੈਰੀ ਪ੍ਰਾਊਡ ਆਫ ਮਾਈ ਟੀਮ ਇਹਨਾਂ ਨੇ ਬੜਾ ਹਮੇਸ਼ਾ ਸਾਰੇ ਪੰਜਾਬ ਪੁਲਿਸ ਦਾ ਔਰ ਕਮਿਸ਼ਨਰ ਪੁਲਿਸ ਦਾ ਸਿਰ ਉੱਚਾ ਕੀਤਾ ਅੱਛੇ ਕੰਮ ਕਰਕੇ ਔਰ ਅੱਛੀ ਡਿਟੈਕਸ਼ਨ ਕਰਦੇ। ਦੱਸ ਸਕਦੇ ਕਿ ਟੈਕਸੀ ਡਰਾਈਵਰ ਹੈ। ਤੇ ਨਾਮ ਬੱਸ ਇੱਕ ਟੈਕਸੀ ਡਰਾਈਵਰ ਕਰਦਾ ਸੀ। ਗੱਡੀ ਉਹਦੀ ਹੈ ਜੀ ਤੇ ਕੰਮ ਤਾਂ ਤੁਹਾਡੇ ਸਾਹਮਣੇ ਹੀ ਹੈ ਪਹਿਲੇ ਕੇਸ ਵੀ ਬਹੁਤ ਨੇ। ਚਾਹੇ ਐਸਟੀਐਫ ਦੇ ਵਿੱਚ ਹੈ ਮੁਹੱਲੀ ਤੇ ਟੈਕਸੀ ਫਿਰ ਸਿਰਫ ਸ਼ੋਅ ਕਰਨਾ 24 ਵੈਸੇ ਵੀ ਮਤਲਬ ਦੋਨੇ ਪਾਸੇ ਹੀ ਹੈ ਜੀ 19 ਦਰ ਇਹਨੂੰ ਵੀ ਚਲਾ ਲਓ। ਤੇ ਜਦੋਂ ਜਿਹੜਾ ਲਾਉਣਾ ਉਧਰ ਵੀ ਕਰ ਲੀਜੀਏ ਜੀ। ਸੱਜਣ ਜੀ ਪਾਸਪੋਰਟ ਪਾਸਪੋਰਟ ਨਕੀਬ ਹੋਏ ਕੀਚਾ ਉਦੋਂ ਪਾਸਪੋਰਟ ਇਹਨਾਂ ਦੇ ਮੈਨੂੰ ਪਤਾ ਕਰਨਾ ਪਊਗਾ ਲੱਗਿਆ ਇਹਦੇ ਵਿੱਚ ਪਾਸਪੋਰਟ ਐਕਟ ਪੁਰਾਣੇ ਮੁਕਦਮੇ ਤੁਹਾਨੂੰ ਵੇਰਵਾ ਦੇ ਦਾਂਗੇ ਕਿਉਂਕਿ 2014 ਤੇ 15 ਦੇ ਮੁਕਦਮੇ ਨੇ ਇਮੀਡੀਏਟਲੀ ਘਣਾ ਹੋਏ ਸੀਗੇ ਤੇ ਤੁਹਾਨੂੰ ਬਰੀਫ ਵੀ ਕਰਨਾ ਸੀਗਾ ਜੀ ਦੇਖੋ ਇਹ ਤਾਂ ਪੁਰਾਣੇ ਟੈਕਟਿਕਸ ਨੇ ਕ੍ਰਿਮੀਨਲਸ ਦੇ ਜੇ ਆਪਾਂ ਚੋਰੀਆਂ ਵਾਲੇ ਦੇ ਦੇਖੋ ਹਨੇਰੀਆਂ ਰਾਤਾਂ ਚੋਰੀਆਂ ਕਰਦੇ ਚੋਰ ਮੂਨ ਲਾਈਟ ਨੂੰ ਫੁੱਲ ਮੂਨ ਦੇ ਡੇਸ ਜਿਹੜੀ ਹੁੰਦੀ ਉਹਦੇ ਚ ਉਹਨੂੰ ਅਵੋਇਡ ਕਰਦੇ ਆ ਸੋ ਇਹ ਡਿਫਰੈਂਟ ਡਿਫਰੈਂਟ ਆਪਣੀਆਂ ਜਿਹੜੀਆਂ ਰੂਟਸ ਤੇ ਮੋਡਸ ਫ੍ਰੈਂਡ ਹੀ ਬਲਦੇ ਰਹਿੰਦੇ ਆ ਸਰ ਇਹਨਾਂ ਨੂੰ ਪਕੜਨਾ ਕਿੰਨਾ ਟਫ ਸੀ ਅਗਰ ਇਹਨੇ ਹਾਰਡ ਕੋਰ ਨੇ ਤਾਂ ਡੀਬੀ ਪੁਲਿਸ ਦੀ ਪ੍ਰੋਫੈਸ਼ਨਲ ਲੱਗੀ ਹੋਏਗੀ ਕਿ ਵੀ ਇਹਨਾਂ ਨੂੰ ਨਾ ਪੀਤਾ ਕੋਈ ਦੱਸੋ ਦੇਖੋ ਪੁਲਿਸ ਵਾਸਤੇ ਤਾਂ ਹਰ ਚੀਜ਼ ਚੁਣੌਤੀ ਭਰੀ ਹੁੰਦੀ ਹੈ ਜੀ ਔਰ ਆਪਾਂ ਨੂੰ ਇਹ ਜਿਹੜੇ ਰਿਜ਼ਲਟ ਆ ਉਹ ਲੋਕਾਂ ਨੂੰ ਇਹ ਲੱਗਦਾ ਕਿ ਉਨਾ ਕੀ ਦੇਖਦੇ ਪਰ ਤੁਹਾਡਾ ਬੜਾ ਅੱਛਾ ਸਵਾਲ ਹੈ ਤੁਸੀਂ ਐਪਰੀਸ਼ੀਏਟ ਕੀਤਾ ਕਿ ਕਿੰਨਾ ਮਿਹਨਤ ਇਸ ਗੱਲ ਦੇ ਵਿੱਚ ਜਾਂਦੀ ਹੈ ਪੁਲਿਸ ਦੀ ਹਾਰਡ ਕੋਰ ਕ੍ਰਿਮੀਨਲ ਮੈਪ ਕਰਨਾ ਕਾਫੀ ਮੁਸ਼ਕਲ ਹੋਊਗਾ ਪਰ ਪੁਲਿਸ ਇਜ਼ ਪ੍ਰੋਫੈਸ਼ਨਲੀ ਵੈਰੀ ਕੰਪੀਟੈਂਟ ਜੀ ਆਪਣੀ ਟੀਮ ਤੇ ਸਾਨੂੰ ਬੜਾ ਫਖਰ ਹੈ ਨਹੀਂ ਸਰ ਉਹ ਸਵਾਲ ਇਸ ਤਰ੍ਹਾਂ ਦੀ ਕਿ ਸਾਨੂੰ ਉਹ ਵੀ ਦੱਸ ਦੋ ਕਿ ਕਿਉਂਕਿ ਇਹ ਉਹ ਸਾਰੀਆਂ ਗੱਲਾਂ ਦੱਸਣ ਲੱਗੇ ਫਿਰ ਤਾਂ ਚੋਰਾਂ ਦਾ ਹੀ ਫਾਇਦਾ ਹੋਏਗਾ ਜੀ